ਜੈ ਭੀਮ, ਜੈ ਭਾਰਤ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਗੱਲ ਕਰਦੇ ਹਾਂ ਵਿੰਗ ਕਮਾਂਡਰ ਵਿਓਮਿਕਾ ਸਿੰਘ ਦੀ। ਪਿਛਲੇ ਐਪੀਸੋਡ ਦੇ ਵਿੱਚ ਅਸੀਂ ਗੱਲ ਕੀਤੀ ਸੀ ਅਮਰਪ੍ਰੀਤ ਸਿੰਘ ਜੀ, ਜਿਹੜੇ ਕਿ ਏਅਰ ਫੋਰਸ ਦੇ ਵਿੱਚ ਬਤੌਰ ਮਾਰਸ਼ਲ ਆਪਣੀਆਂ ਸੇਵਾਵਾਂ ਦੇ ਰਹੇ ਨੇ, ਔਰ ਅੱਜ ਗੱਲ ਕਰਦੇ ਹਾਂ, ਉਸੇ ਲੜੀ ਨੂੰ ਅੱਗੇ ਤੋਰਦੇ ਹਾਂ ਵਿਓਮਿਕਾ ਸਿੰਘ ਦੀ, ਜਿਹੜੇ ਕਿ ਵਾਯੂ ਸੈਨਾ ਦੇ ਵਿੱਚ ਬਤੌਰ ਵਿੰਗ ਕਮਾਂਡਰ ਆਪਣੀਆਂ ਸੇਵਾਵਾਂ ਦੇ ਰਹੇ ਨੇ। ਔਰ Operation Sindoor ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਆ ਕੇ ਬਰੀਫਿੰਗ ਕੀਤੀ ਹੈ, ਔਰ ਉਸ ਬਰੀਫਿੰਗ ਤੋਂ ਬਾਅਦ ਇੱਕ ਇੱਕ ਗੱਲ ਜਿਹੜੀ ਕਲੀਅਰ ਕੱਟ ਹੈ, ਜੋ ਸਚਾਈ ਹੈ, ਇਹ ਨਹੀਂ ਹੈ ਕਿ ਮਤਲਬ ਜਿਵੇਂ ਸਰਕਾਰੀ ਮੀਡੀਆ ਪਾਕਿਸਤਾਨ ਦਾ ਹੈ, ਉਹ ਕੁਝ ਹੋਰ ਹੀ ਕਹੀ ਜਾਂਦਾ ਹੈ। ਇੱਕ ਸਰਕਾਰੀ ਮੀਡੀਆ ਜਦੋਂ ਝੂਠ ਬੋਲਦਾ ਤਾਂ ਉਸ ਵੇਲੇ ਕਿਸ ਨੂੰ ਸੁਧਾਰਿਆ ਜਾ ਸਕਦਾ ਹੈ? ਵਿਓਮਿਕਾ ਸਿੰਘ ਔਰ ਸੋਫੀਆ ਕੁਰੈਸ਼ੀ ਜੀ ਨੇ ਜਿਸ ਤਰ੍ਹਾਂ ਬਰੀਫਿੰਗ ਕੀਤੀ ਹੈ, ਅੱਜ ਪੂਰੀ ਦੁਨੀਆ ਉਹਨਾਂ ਦੀ ਕਾਇਲ ਹੋ ਚੁੱਕੀ ਹੈ ਔਰ ਉਹਨਾਂ ਦੀ ਦੀਵਾਨੀ ਹੋ ਚੁੱਕੀ ਹੈ। ਮੈਂ ਇੱਥੇ ਦੱਸ ਦਿਆਂ ਕਿ ਉਹਨਾਂ ਦੀ ਡਿਊਟੀ ਉਸ ਵੇਲੇ ਲੱਗੀ ਜਦੋਂ ਕਿ ਪਾਕਿਸਤਾਨ ਤੇ ਕਬਜ਼ੇ ਤੋਂ ਪਹਿਲਾਂ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹਮਲਾ ਹੋਇਆ। ਉਸ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਫੌਜ ਦੇ ਵਿੱਚ ਕਾਫੀ ਨਾਰਾਜ਼ਗੀ ਸੀ ਕਿ ਅਜਿਹਾ ਹਮਲਾ ਹੋਇਆ ਤਾਂ ਕਿਉਂ ਹੋਇਆ, ਜਿਸ ਦੇ ਵਿੱਚ ਕਾਫੀ ਲੋਕ ਜਿਹੜੇ ਨੇ ਮਾਰੇ ਗਏ ਨੇ। ਔਰ ਉਸ ਤੋਂ ਬਾਅਦ ਭਾਰਤ ਦੀਆਂ ਕੋਸ਼ਿਸ਼ਾਂ ਦਾ ਨਤੀਜਾ ਇਹ ਨਿਕਲਿਆ ਕਿ ਉਹਨਾਂ ਟਿਕਾਣਿਆਂ ਦੇ ਉੱਪਰ ਹਮਲਾ ਕਰਨ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਜਿੱਥੇ ਅਮਰਪ੍ਰੀਤ ਸਿੰਘ ਜੀ ਦੇ ਲੱਗੀ ਹੈ, ਉੱਥੇ ਨਾਲ ਹੀ ਵਿਓਮਿਕਾ ਸਿੰਘ ਨੂੰ ਵੀ ਲੱਗੀ ਹੈ। ਮੈਂ ਇੱਥੇ ਦੱਸ ਦਿਆਂ ਕਿ ਉਹਨਾਂ ਨੇ ਪਾਕਿਸਤਾਨ ਵਾਲੇ ਕਸ਼ਮੀਰ ਕਬਜ਼ੇ, ਜਿਸ ਨੂੰ ਆਪਾਂ POK ਦਾ ਨਾਮ ਦਿੱਤਾ ਹੋਇਆ ਹੈ, ਆਤੰਕਵਾਦੀ ਢਾਂਚੇ ਨੂੰ ਨਿਸ਼ਾਨਾ ਬਣਾਇਆ ਔਰ ਆਪਣੀ ਸੋਚ ਸਮਝ ਦੇ ਨਾਲ ਉਹਨਾਂ ਨੇ ਬਕਾਇਦਾ ਤੌਰ ਤੇ ਉਹਨਾਂ ਅੱਤਵਾਦੀ ਟਿਕਾਣਿਆਂ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ ਹੈ। ਔਰ ਉਸ ਦੀ ਬਰੀਫਿੰਗ ਕਰਨ ਵਾਸਤੇ ਜਦੋਂ ਵਿਓਮਿਕਾ ਸਿੰਘ ਵਿੰਗ ਕਮਾਂਡਰ ਪਹੁੰਚੇ ਔਰ ਨਾਲ ਸੋਫੀਆ ਕੁਰੈਸ਼ੀ ਜੀ ਪਹੁੰਚੇ, ਤਾਂ ਇੱਕ ਵਾਰ ਤਾਂ ਸਾਰੇ ਹੈਰਾਨ ਹੋ ਗਏ ਇਹਨਾਂ ਦੋਹਾਂ ਲੇਡੀਜ਼ ਅਫਸਰਾਂ ਨੂੰ ਵੇਖ ਕੇ, ਕਿੰਨੀ ਸ਼ਿੱਦਤ ਦੇ ਨਾਲ, ਕਿੰਨੇ ਕੌਨਫੀਡੈਂਸ ਦੇ ਨਾਲ ਇੱਕ ਇੱਕ ਗੱਲ ਟਿਕਾ ਟਿਕਾ ਕੇ ਮਾਈਕ ਦੇ ਸਾਹਮਣੇ ਪੂਰੀ ਆਵਾਮ ਨੂੰ, ਪੂਰੀ ਦੁਨੀਆ ਨੂੰ ਦੱਸ ਰਹੀਆਂ ਸੀ ਕਿ ਆਹ ਕੰਮ ਜਿਹੜਾ ਅਸੀਂ ਕਰਕੇ ਆਏ ਹਾਂ। ਝੂਠ ਕੁਛ ਨਹੀਂ, ਝੂਠ ਕੁਛ ਨਹੀਂ। ਜੇ ਵਿਓਮਿਕਾ ਸਿੰਘ ਦੀ ਆਪਾਂ ਪ੍ਰਾਰੰਭਕ ਸਿੱਖਿਆ ਦੀ ਗੱਲ ਕਰੀਏ, ਉਹਨਾਂ ਦੇ ਜੀਵਨ ਤੇ ਨਜ਼ਰ ਮਾਰੀਏ, ਤਾਂ ਦੱਸਿਆ ਜਾ ਰਿਹਾ ਕਿ ਵਿਓਮਿਕਾ ਸਿੰਘ ਜੀ ਦਾ ਜਨਮ ਲਖਨਊ ਦੇ ਵਿੱਚ ਹੋਇਆ ਔਰ ਬਚਪਨ ਤੋਂ ਹੀ ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਪਾਇਲਟ ਬਣਨ ਦੀ ਚੇਟਕ ਸੀ। ਇਹ ਇੱਕ ਨਿੱਜੀ ਇੰਟਰਵਿਊ ਤੇ ਉਹਨਾਂ ਦੇ ਪਿਤਾ ਜੀ ਵੀ ਦੱਸ ਰਹੇ ਸੀ। ਔਰ ਜਦੋਂ ਉਹਨਾਂ ਦੀ ਚੇਟਕ ਨੂੰ ਮਾਤਾ ਪਿਤਾ ਨੇ ਦੇਖਿਆ ਤੇ ਉਸ ਨੂੰ ਬਕਾਇਦਾ ਤੌਰ ਤੇ ਇੱਕ ਇੰਜੀਨੀਅਰ ਕਾਲਜ ਦੇ ਵਿੱਚ ਦਾਖਲ ਕਰਵਾ ਦਿੱਤਾ ਹੈ ਔਰ ਜਿੱਥੋਂ ਉਸਨੇ ਡਿਗਰੀ ਪ੍ਰਾਪਤ ਕੀਤੀ ਹੈ। ਔਰ ਸਕੂਲ ਕਾਲਜ ਦੇ ਨਾਲ ਪੜ੍ਹਦੇ ਪੜ੍ਹਦੇ ਵਿਓਮਿਕਾ ਸਿੰਘ ਜੀ ਨੇ NCC ਵੀ ਰੱਖੀ ਹੋਈ ਸੀ, ਜਿਸ ਨੂੰ ਆਪਾਂ ਨੈਸ਼ਨਲ ਕੈਂਡੀਡੇਟ ਕੋਰ ਕਹਿੰਦੇ ਆ। ਔਰ ਜੇ ਆਪਾਂ ਵਿਓਮਿਕਾ ਸਿੰਘ ਦੇ ਸ਼ਬਦਾਂ ਅਰਥਾਂ ਵੱਲ ਜਾਈਏ ਤਾਂ ਇਸ ਦਾ ਅਸਲੀ ਅਰਥ ਹੈ ਆਕਾਸ਼ ਦੇ ਵਿੱਚ ਰਹਿਣ ਵਾਲੀ ਜਾਂ ਆਕਾਸ਼ ਦੀ ਪੁੱਤਰੀ ਜਾਂ ਆਕਾਸ਼ ਦੀ ਪਰੀ। ਸੋ ਵਿਓਮਿਕਾ ਸਿੰਘ ਦਾ ਨਾਮ ਪੂਰੀ ਤਰ੍ਹਾਂ ਕਾਰਗਰ ਸਿੱਧ ਹੋ ਗਿਆ ਹੈ ਜਦੋਂ ਉਹਨਾਂ ਨੇ ਬਤੌਰ ਪਾਇਲਟ ਆਪਣੀਆਂ ਏਅਰ ਫੋਰਸ ਦੇ ਵਿੱਚ ਸੇਵਾਵਾਂ ਦਿੱਤੀਆਂ ਨੇ। ਔਰ ਤੁਸੀਂ ਦੇਖੋ ਕਿ ਡੁੰਗੀਗਲ ਸਥਿਤ ਵਾਯੂ ਸੈਨਾ ਅਕਾਦਮੀ ਦੇ ਵਿੱਚ ਉਹਨਾਂ ਨੇ ਟ੍ਰੇਨਿੰਗ ਜਿਹੜੀ ਆਪਣੀ ਪੂਰੀ ਕੀਤੀ ਤੇ ਬਾਅਦ ਵਿੱਚ ਭਾਰਤੀ ਵਾਯੂ ਸੈਨਾ ਦੇ ਵਿੱਚ ਉਹ ਨਿਯੁਕਤ ਹੋ ਗਏ। ਔਰ ਉਸ ਤੋਂ ਬਾਅਦ ਤੁਸੀਂ ਦੇਖੋ, ਵਿਓਮਿਕਾ ਸਿੰਘ ਨੇ 18 ਦਸੰਬਰ 2004 ਨੂੰ ਭਾਰਤੀ ਵਾਯੂ ਸੈਨਾ ਦੀ ਫਲਾਈਂਗ ਬ੍ਰਾਂਚ ਦੇ ਹੈਲੀਕਾਪਟਰ ਦੇ ਪਾਇਲਟ ਦੇ ਰੂਪ ਵਜੋਂ ਨਿਯੁਕਤ ਕੀਤਾ ਗਿਆ 2004 ਦੇ ਵਿੱਚ। ਉਹਨਾਂ ਨੂੰ ਜੰਮੂ ਕਸ਼ਮੀਰ, ਭਾਰਤ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮਤਲਬ ਜਾਣ ਦਾ ਮੌਕਾ ਮਿਲਿਆ ਔਰ 2500 ਤੋਂ ਅਧਿਕ ਉਡਾਨਾਂ ਜਿਹੜੀਆਂ ਨੇ ਉਹਨਾਂ ਨੇ ਭਰੀਆਂ ਨੇ। ਔਰ ਜੇ ਕਹਿ ਸਕਦੇ ਆ ਕਿ 2500 ਤੋਂ ਅਧਿਕ ਉਡਾਨਾਂ ਘੰਟੇ ਜਮ੍ਹਾਂ ਕੀਤੇ ਗਏ ਨੇ। ਦੱਸਿਆ ਜਾ ਰਿਹਾ ਕਿ 2500 ਘੰਟੇ ਦੀਆਂ ਉਡਾਨਾਂ ਜਿਹੜੀਆਂ ਉਹਨਾਂ ਨੇ ਭਰੀਆਂ ਨੇ। ਔਰ ਸ਼ੁਰੂਆਤ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੋਈ ਨਾ ਕੋਈ ਮਿਸ਼ਨ ਦਿੱਤਾ ਜਾਂਦਾ ਹੈ, ਪਰ ਜਿਸ ਵੀ ਮਿਸ਼ਨ ਦੇ ਵਿੱਚ ਵਿਓਮਿਕਾ ਸਿੰਘ ਜੀ ਨੂੰ ਭੇਜਿਆ ਗਿਆ ਜਾਂ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਤੇ ਪੂਰੀ ਤਨਦੇਹੀ ਨਾਲ ਉਸ ਮਿਸ਼ਨ ਨੂੰ ਪੂਰਾ ਕੀਤਾ ਹੈ। ਔਰ ਜੇ ਆਪਾਂ ਨਵੰਬਰ 2020 ਦੀ ਗੱਲ ਕਰੀਏ, ਅਰੁਣਾਚਲ ਪ੍ਰਦੇਸ਼ ਦੇ ਇੱਕ ਬਚਾਅ ਅਭਿਆਨ ਦੇ ਤਹਿਤ ਜਦੋਂ ਇਹਨਾਂ ਨੂੰ ਉਸ ਟੁਕੜੀ ਦੀ ਮਤਲਬ ਕਹਿ ਸਕਦੇ ਹਾਂ ਕਿ ਮੁਖੀਆ ਦੇ ਤੌਰ ਤੇ ਨਿਯੁਕਤ ਕੀਤਾ ਤੇ ਦੂਰ ਦਰਾਜ਼ ਦੇ ਇਲਾਕਿਆਂ ਦੇ ਵਿੱਚ ਹਵਾਈ ਸਹਾਇਤਾ ਜਿਹੜੀ ਹੈ ਉਹ ਪ੍ਰਦਾਨ ਕੀਤੀ ਗਈ। ਇਹ ਦਿਮਾਗ ਸੀ ਉਸ ਵਿਓਮਿਕਾ ਸਿੰਘ ਦਾ, ਜਿਸ ਨੂੰ ਆਪਾਂ ਹਰ ਰੋਜ਼ ਟੀਵੀ ਦੇ ਉੱਪਰ ਬਰੀਫਿੰਗ ਕਰਦੇ ਵੇਖਦੇ ਹਾਂ। ਹੁਣ 2021 ਵਿੱਚ ਵਿਓਮਿਕਾ ਸਿੰਘ ਨੇ ਭਾਰਤ ਦੀ ਸੁਤੰਤਰਤਾ ਦੇ 75 ਵਰਸ਼ ਪੂਰੇ ਹੋਣ ਦੇ ਉਪਲਕਸ਼ ਦੇ ਵਿੱਚ ਪੂਰਾ ਦੇਸ਼ ਜਿੱਥੇ 75 ਸਾਲ ਮਨਾ ਰਿਹਾ ਸੀ, ਉੱਥੇ ਇਹਨਾਂ ਨੇ ਮਤਲਬ ਹਿਮਾਚਲ ਪ੍ਰਦੇਸ਼ ਦੇ ਮਾਊਂਟ ਮਣੀਰੰਗ, ਜਿਸ ਦੀ ਉਚਾਈ 21,625 ਫੀਟ ਹੈ, ਤਿੰਨੇ ਸੈਨਾਵਾਂ ਦੇ ਵਿੱਚ ਮਹਿਲਾ ਕਰਮਚਾਰੀਆਂ ਦੇ ਵੱਲੋਂ ਇਸ ਅਭਿਆਨ ਦੇ ਵਿੱਚ ਭਾਗ ਲਿਆ। Operation Sindoor ਦੇ ਵਿੱਚ ਤਾਂ ਤੁਸੀਂ ਦੇਖ ਹੀ ਲਿਆ ਕਿ ਕਿਸ ਸ਼ਿੱਦਤ ਦੇ ਨਾਲ ਇਹਨਾਂ ਵੱਲੋਂ ਬਰੀਫਿੰਗ ਕੀਤੀ ਗਈ ਔਰ ਇਹਨਾਂ ਵੱਲੋਂ ਪੂਰੀ ਤਰ੍ਹਾਂ ਡਿਟੇਲ ਵਿੱਚ ਪੂਰੀ ਹਮਲਿਆਂ ਦੀ, ਹਮਲਿਆਂ 'ਚ ਹੋਏ ਨੁਕਸਾਨ ਦੀ ਜਾਣਕਾਰੀ ਦਿੱਤੀ ਹੈ। ਔਰ ਪਾਕਿਸਤਾਨ ਜਿਨ੍ਹਾਂ ਹਮਲਿਆਂ ਨੂੰ ਲੈ ਕੇ ਭਾਰਤ ਵਿੱਚ ਨੁਕਸਾਨ ਹੋਣ ਦੇ ਦਾਅਵੇ ਕਰਦਾ ਹੈ, ਔਰ ਇਹਨਾਂ ਨੇ ਪਾਕਿਸਤਾਨ ਦੀ ਇੱਕ ਇੱਕ ਪੋਲ ਖੋਲ ਕੇ ਰੱਖ ਦਿੱਤੀ ਕਿ ਉਹ ਇਹ ਸਭ ਝੂਠ ਬੋਲ ਰਿਹਾ ਹੈ, ਉਸ ਵਿੱਚ ਕੋਈ ਸੱਚਾਈ ਨਹੀਂ ਹੈ। ਜੇ ਸਾਡਾ ਨੁਕਸਾਨ ਹੋਇਆ ਤਾਂ ਅਸੀਂ ਦੱਸਦੇ ਵੀ ਹਾਂ, ਪਰ ਇਹ ਨਹੀਂ ਹੈ ਕਿ ਨੁਕਸਾਨ ਹੋਇਆ ਨਹੀਂ ਤੇ ਤੁਸੀਂ ਆਪਣੀ ਜਨਤਾ ਨੂੰ ਖੁਸ਼ ਰੱਖਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਪ੍ਰੋਪੋਗੰਡਾ ਕਰ ਰਹੇ ਹੋ, ਝੂਠ ਬੋਲ ਰਹੇ ਹੋ ਪ੍ਰੈਸ ਦੇ ਸਾਹਮਣੇ, ਉਹ ਵੀ ਸਰਕਾਰੀ ਹੋਣ ਦੇ ਨਾਤੇ। ਸੋ ਪਾਕਿਸਤਾਨ ਕਿਤੇ ਨਾ ਕਿਤੇ ਇੱਕ ਝੂਠਾ ਮੁਲਕ ਹੈ ਜਿਸ ਦੇ ਉੱਪਰ ਵਿਸ਼ਵਾਸ ਕਰਨਾ ਬਹੁਤ ਮੁਸ਼ਕਲ ਹੈ। ਹੁਣ ਦੇਖੋ ਸੀਜ਼ਫਾਇਰ ਹੋਇਆ ਹੈ, ਉਸ ਦੇ ਦਰਮਿਆਨ ਵੀ ਗਿੱਦੜ ਚਾਲਾਂ ਜਿਹੜੀਆਂ ਨੇ ਲੁਕ ਛੁਪ ਕੇ ਵਾਰ ਕਰਨਾ, ਫਿਰ ਜਦੋਂ ਭਾਰਤ ਵੱਲੋਂ ਮੂੰਹ ਤੇ, ਭਾਰਤੀ ਆਰਮੀ ਵੱਲੋਂ ਮੂੰਹ ਤੇ ਚਪੇੜ ਵੱਜਦੀ ਹੈ ਤਾਂ ਫਿਰ ਭੱਜਣ ਲੱਗੇ ਵੀ ਰਸਤਾ ਨਹੀਂ ਦੇਖਦੇ। ਸੋ ਇਸ ਕਰਕੇ ਮੈਂ ਇੱਕ ਟੀਵੀ ਪਾਕਿਸਤਾਨ ਦਾ ਦੇਖ ਰਿਹਾ ਸੀ, ਉਹ ਮਤਲਬ ਦੱਸ ਰਿਹਾ ਸੀ ਕਿੰਨੀ ਕਾਮਯਾਬੀ ਦੇ ਨਾਲ ਪਾਕਿਸਤਾਨ ਨੇ ਭਾਰਤ ਨੂੰ ਜਵਾਬ ਦਿੱਤਾ। ਦੁਰ ਫਿੱਟੇ ਮੂੰਹ ਯਾਰ ਤੁਹਾਡਾ। ਉਹ ਇੱਕ ਪਾਇਲਟ ਉਹਦੇ ਬਾਪ ਦੇ ਗਲ ਦੇ ਵਿੱਚ ਨੋਟਾਂ ਦਾ ਹਾਰ ਪਾਈ ਫਿਰਦੇ ਆ। ਸੋ ਦੋਸਤੋ, ਝੂਠੀਆਂ ਖਬਰਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਜਦੋਂ ਜਦੋਂ ਅਸੀਂ ਝੂਠੀਆਂ ਖਬਰਾਂ ਦੇ ਵਿੱਚ ਲਾ ਕੇ ਆਪਣੇ ਦੇਸ਼ ਨੂੰ ਗੁੰਮਰਾਹ ਕਰਾਂਗੇ, ਅੱਜ ਨਹੀਂ ਕੱਲ੍ਹ ਨਹੀਂ ਜਦੋਂ ਸੱਚਾਈ ਦਾ ਪਤਾ ਲੱਗੇਗਾ ਤਾਂ ਤੁਹਾਡੇ ਤੇ ਥੂ ਥੂ ਹੋਵੇਗੀ। ਸੋ POSU-NAMA ਚੈਨਲ ਦਾ ਸਲਾਮ ਹੈ ਜੀ ਭਾਰਤੀ ਆਰਮੀ ਨੂੰ, ਏਅਰ ਫੋਰਸ ਨੂੰ, ਨੇਵੀ ਨੂੰ, ਜਿੰਨੀਆਂ ਵੀ ਸੈਨਾਵਾਂ ਨੇ ਜਿਨ੍ਹਾਂ ਨੇ ਪੂਰੀ ਸ਼ਿੱਦਤ ਨਾਲ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ।